ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡੇ ਆਪਣੇ ਚੈਨਲ Sandhu Boutique Kotduna ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਮੈਂ ਅਮਨਦੀਪ ਕੌਰ। ਉਮੀਦ ਕਰਦੇ ਹਾਂ, ਆਸ ਕਰਦੇ ਹਾਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਜੋ ਵੀ ਸਾਡੇ ਚੈਨਲ ਤੇ ਪਹਿਲੀ ਵਾਰ ਹੋ, ਰਿਕੁਐਸਟ ਹੈ ਵੀ ਸਭ ਤੋਂ ਪਹਿਲਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰੋ ਤਾਂ ਜੋ ਸਾਡੀ ਡੇਲੀ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਆ ਤੁਹਾਡੇ ਤੱਕ ਪਹੁੰਚ ਸਕੇ, ਤੁਸੀਂ ਵੀਡੀਓ ਨੂੰ ਆਸਾਨੀ ਨਾਲ ਦੇਖ ਸਕੋ। ਹਾਂਜੀ, ਚੱਲਦੀ ਵੀਡੀਓ ਨੂੰ ਸ਼ੇਅਰ ਵੀ ਕਰਦਿਆ ਕਰੋ ਤੇ ਕਮੈਂਟ ਕਰਕੇ ਸਾਡੇ ਸੂਟਾਂ ਡਿਜ਼ਾਈਨਾਂ ਬਾਰੇ ਸਾਨੂੰ ਜ਼ਰੂਰ ਦੱਸਿਆ ਕਰੋ ਤੁਹਾਨੂੰ ਕਿੱਦਾਂ ਦੇ ਲੱਗਦੇ ਨੇਗੇ। ਤੁਸੀਂ ਆਪਣਾ ਕਿਸੇ ਵੀ ਤਰ੍ਹਾਂ ਦਾ ਸੂਟ ਜਿਹੜਾ ਕਸਟਮਾਈਜ਼ ਕਰਵਾਉਣਾ, ਕਿਸੇ ਵੀ ਵਰਕ ਦੇ ਵਿੱਚ, ਕਿਸੇ ਵੀ ਫੈਬਰਿਕ ਦੇ ਵਿੱਚ, ਸਾਰੀ ਡਿਟੇਲ ਸਾਨੂੰ ਆਪਣੀ WhatsApp ਤੇ ਭੇਜ ਕੇ ਆਪਣਾ ਸੇਮ ਸੂਟ ਜਿਹੜਾ ਤਿਆਰ ਕਰਵਾ ਕੇ ਲੈ ਸਕਦੇ ਹੋਗੇ। ਤੇ ਜਿਹੜੇ ਸਾਡੇ ਬਾਰੇ ਡਿਜ਼ਾਈਨ ਨੇ ਤੁਸੀਂ YouTube ਤੇ ਦੇਖ ਸਕਦੇ ਹੋ, ਸਾਨੂੰ insta ਤੇ ਫੋਲੋ ਕਰੋ। Sandhu Boutique Kotduna ਦੇ ਨਾਮ ਤੇ ਸਾਡੀ insta ID ਆ, ਡਿਸਕ੍ਰਿਪਸ਼ਨ ਵਿੱਚ ਤੁਹਾਨੂੰ ਲਿੰਕ ਮਿਲ ਜੂਗਾ, ਉੱਥੇ ਜਾ ਕੇ ਤੁਸੀਂ ਸਾਨੂੰ ਫੋਲੋ ਕਰ ਸਕਦੇ ਹੋ। ਆਪਣਾ ਕਿਸੇ ਵੀ ਤਰ੍ਹਾਂ ਦਾ ਡਿਜ਼ਾਈਨ ਵਗੈਰਾ ਦੇਖ ਕੇ ਸਿਲੈਕਟ ਕਰਕੇ ਆਪਣਾ ਸੇਮ ਸੂਟ ਜਿਹੜਾ ਤਿਆਰ ਕਰਵਾ ਕੇ ਲੈ ਸਕਦੇ ਹੋਗੇ। ਤੇ ਜੇਕਰ ਤੁਹਾਡੇ ਕੋਲ ਕੋਈ ਆਪਣੀ ਡਿਜ਼ਾਈਨਿੰਗ ਹੈ, ਤੁਸੀਂ ਉਹ ਵੀ ਸਾਨੂੰ ਭੇਜ ਕੇ ਆਪਣਾ ਉਵੇਂ ਦਾ ਤਿਆਰ ਕਰਵਾ ਕੇ ਲੈ ਸਕਦੇ ਹੋ। ਤੇ ਫੈਬਰਿਕ ਦੀ ਜਿਹੜੀ ਸਿਲੈਕਸ਼ਨ ਆ ਉਹ ਵੀ ਤੁਹਾਡੀ ਆਪਣੀ ਹੋਊਗੀ, ਵਰਕ ਦੀ ਸਿਲੈਕਸ਼ਨ ਵੀ ਤੁਹਾਡੀ ਆਪਣੀ ਹੋਊ। ਸਾਡੇ ਵਾਲਾ ਕਰਵਾਉਣਾ ਤੁਸੀਂ, ਕਿਸੇ ਹੋਰ ਆਪਣੇ ਵਾਲਾ ਡਿਜ਼ਾਈਨ ਰੈਡੀ ਕਰਵਾਉਣਾ, ਹੈਵੀ ਰੈਡੀ ਕਰਵਾਉਣਾ ਗਾ, ਹੈਂਡ ਵਰਕ ਚ ਕਰਾਉਣਾ, ਮਸ਼ੀਨ ਚ ਕਰਵਾਉਣਾ, ਵਿਦ ਸਟਿਚਿੰਗ ਸੂਟ ਲੈ ਸਕਦੇ ਹੋ, ਵਿਦਆਊਟ ਸਟਿਚਿੰਗ ਲੈ ਸਕਦੇ ਹੋਗੇ। ਸਟਿਚਿੰਗ ਦਾ ਕਿਸੇ ਵੀ ਤਰ੍ਹਾਂ ਦਾ ਆਪਣਾ ਸਟਾਈਲ ਤੁਸੀਂ ਰੈਡੀ ਕਰਵਾਉਣਾ ਸਟਿਚਿੰਗ ਹੈ ਨਾ ਟਾਈਮ ਦੀ ਵਿੱਚ, ਮਤਲਬ ਆਪਣਾ ਸ਼ਰਾਰੇ ਨਾਲ, ਲਹਿੰਗੇ ਨਾਲ, ਜਿਵੇਂ ਵੀ ਤੁਸੀਂ ਆਪਣਾ ਕੋਈ ਸੂਟ ਰੈਡੀ ਕਰਵਾਉਣਾ ਉੱਦਾਂ ਤਿਆਰ ਕਰਵਾ ਕੇ ਲੈ ਸਕਦੇ ਹੋ। ਹੈਵੀ ਤੋਂ ਹੈਵੀ ਪਾਰਟੀ ਵੇਅਰ ਸੂਟ ਵੀ ਤੁਸੀਂ ਸਟਿਚਿੰਗ ਦੁਆਰਾ ਆਪਣਾ ਰੈਡੀ ਕਰਵਾ ਕੇ ਲੈ ਸਕਦੇ ਹੋ ਤੇ ਆਪਣਾ ਹਲਕੀ ਡਿਜ਼ਾਈਨ ਦੇ ਨਾਲ ਕੋਈ ਮਸ਼ੀਨ ਵਰਕ ਦੇ ਵਿੱਚ ਰੈਡੀ ਕਰਵਾਉਣਾ ਉੱਦਾਂ ਵੀ ਲੈ ਸਕਦੇ ਹੋ। ਤੇ ਆਪਣੇ ਹਰ ਇੱਕ ਤਰ੍ਹਾਂ ਦਾ ਆਪਣੇ ਕੋਲ ਪ੍ਰਿੰਟ ਹੈਗਾ, ਜਿਵੇਂ ਤੁਹਾਨੂੰ ਕੋਈ ਪਸੰਦ ਹੋਇਆ ਪ੍ਰਿੰਟ, ਕਿਸੇ ਵੀ ਫੈਬਰਿਕ ਦੇ ਵਿੱਚ ਤੁਸੀਂ ਆਪਣਾ ਪ੍ਰਿੰਟ ਸੂਟ ਜਿਹੜਾ ਬਾਏ ਕਰ ਸਕਦੇ ਹੋਗੇ। ਤੇ ਜਿਹੜੇ ਆਪਣੇ ਅੱਜ ਵਾਲੇ ਸੂਟ ਨੇ ਉਹ ਵੀ ਆਪਣੇ ਸਾਰੇ ਪ੍ਰਿੰਟ ਦੇ ਉੱਪਰ ਡਿਜ਼ਾਈਨ ਤਿਆਰ ਹੋਏ ਹੋਏ ਨੇਗੇ। ਉਮੀਦ ਕਰਦਾ ਤੁਹਾਨੂੰ ਸਾਰਿਆਂ ਨੂੰ ਪਸੰਦ ਆਉਣਗੇ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਹਾਂਜੀ, ਦੇਖੋ ਜਿਹੜਾ ਪਹਿਲਾ ਸੂਟ ਆਪਾਂ ਵਰਕ ਨਾਲ ਤਿਆਰ ਕਰਵਾਇਆ ਹੈਗਾ, ਇਹ ਵਾਲਾ ਆਪਣਾ ਮਸਟਰਡ ਕਲਰ ਦਾ ਸੂਟ ਹੈਗਾ ਤੇ ਇਹ ਆਪਣਾ ਜਿਹੜੀ ਫੈਬਰਿਕ ਹੈ ਇਹਦੀ ਕ੍ਰਸ਼ ਕਾਟਨ ਦੀ ਹੈ, ਕ੍ਰਸ਼ ਕਾਟਨ ਦੀ ਫੈਬਰਿਕ ਹੈ ਇਹਦੀ। ਤੇ ਇਹ ਇਹਦੀ ਸ਼ਰਟ ਹੈਗੀ ਜਿਹੜੀ ਆਪਣੇ ਪ੍ਰਿੰਟ ਵਾਲੀ ਇਹ ਸ਼ਰਟ ਹੈਗੀ। ਆਹ ਸ਼ਰਟ ਦੀਆਂ ਬਾਹਾਂ ਦੇ ਉੱਪਰ ਪੈਚ ਲਗਾ ਕੇ ਆਪਾਂ ਨੇ ਵਰਕ ਕਰਵਾਇਆ ਬਾਟਮ ਨਾਲ ਦਾ। ਇਹ ਵਾਲੀ ਇਹਦੀ ਬਾਟਮ ਆ, ਦੇਖੋ ਬਾਟਮ ਦੇ ਉੱਪਰ ਇਹਦਾ ਵਰਕ ਹੋਇਆ ਹੈਗਾ ਮੂਰੀਆਂ ਦੇ ਉੱਪਰ। ਤੇ ਆਹ ਵਾਲਾ ਸ਼ਰਟ ਦੀਆਂ ਇਕੱਲੀਆਂ ਬਾਹਾਂ ਤੇ ਵਰਕ ਹੋਇਆ ਹੈਗਾ, ਆਹ ਵਾਲਾ ਬਾਹਾਂ ਦੇ ਉੱਪਰ ਵਰਕ ਆ ਸ਼ਰਟ ਦੀ। ਵੈਸੇ ਜਦੋਂ ਆਪਾਂ ਸਟਿਚਿੰਗ ਕਰਵਾ ਕੇ ਨਾ ਸੂਟ ਵੀਅਰ ਕਰਦੇ ਆਂਗੇ, ਉਦੋਂ ਆਪਾਂ ਨੂੰ ਜ਼ਿਆਦਾ ਪਤਾ ਲੱਗ ਜਾਂਦਾ ਹੈਗਾ ਡਿਜ਼ਾਈਨ ਦਾ। ਜੇਕਰ ਤੁਸੀਂ ਚਾਹੋ ਤਾਂ ਮੈਂ ਡਿਜ਼ਾਈਨ ਤੁਹਾਨੂੰ ਉੱਪਰ ਲਗਾ ਕੇ ਦਿਖਾ ਦੂੰਗੀ ਸਕਰੀਨ ਦੇ ਉੱਪਰ ਵੀ ਕਿਹੜਾ ਡਿਜ਼ਾਈਨ ਅਸੀਂ ਤਿਆਰ ਕਰਵਾਇਆ ਹੈਗਾ। ਤੇ ਇਹ ਵਾਲਾ ਡਿਜ਼ਾਈਨ ਬਾਂਹ ਦੇ ਉੱਪਰ ਆਊਗਾ, ਆਹ ਪੈਚ ਲੱਗਿਆ ਹੋਇਆ ਬਾਟਮ ਨਾਲ ਦਾ, ਤੇ ਆਹ ਵਾਲਾ ਵਰਕ ਹੈ ਜਿਹੜਾ ਬਾਟਮ ਦੇ ਉੱਪਰ ਆਊਗਾ, ਬਾਟਮ ਦੀਆਂ ਮੂਰੀਆਂ ਤੇ ਵਰਕ ਹੈ। ਤੇ ਨਾਲ ਇਹਦੇ ਸੁਪਰ ਨੈਟ ਦਾ ਆਪਾਂ ਨੇ ਦੁਪੱਟਾ ਤਿਆਰ ਕਰਵਾਇਆ। ਦੁਪੱਟੇ ਦੇ ਫੋਰ ਸਾਈਡ ਕੱਟ ਵਰਕ ਹੈਗਾ ਤੇ ਸਾਰੇ ਦੇਖੋ ਵਿੱਚ ਇਦਾਂ ਸਟਾਰ ਜਿਹੇ ਬਣੇ ਹੋਏ ਨੇ, ਆਹ ਵਾਲੇ ਸਟਾਰ ਜਿਹੇ ਬਣੇ ਹੋਏ ਨੇ ਦੁਪੱਟੇ ਦੇ ਵਿੱਚ ਤੇ ਫੋਰ ਸਾਈਡ ਦੇ ਕੱਟ ਵਰਕ ਹੈਗਾ ਦੁਪੱਟੇ ਦੇ। ਦੇਖੋ ਐਦਾਂ ਆਪਣਾ ਦੁਪੱਟਾ ਤਿਆਰ ਹੋਇਆ ਪਿਆ। ਤੁਹਾਨੂੰ ਕੈਮਰਾ ਲਾ ਕੇ ਸਾਰਾ ਸੂਟ ਦਿਖਾ ਦਿੰਦੇ ਆਂਗੇ।
ਸ਼ਰਟ ਦੇ ਇਕੱਲੀ ਬਾਂਹ ਦੇ ਉੱਪਰ ਵਰਕ ਆਊਗਾ, ਬਾਟਮ ਦੀਆਂ ਮੂਰੀਆਂ ਤੇ ਵਰਕ ਹੈਗਾ ਤੇ ਨਾਲ ਦੁਪੱਟਾ ਵਰਕ ਵਾਲਾ ਤਿਆਰ ਹੈ। ਸੁਪਰ ਨੈਟ ਦਾ ਦੁਪੱਟਾ, ਕ੍ਰਸ਼ ਕਾਟਨ ਦਾ ਆਪਣਾ ਸੂਟ ਹੈਗਾ। ਤੁਸੀਂ ਆਪਣੀ ਸੇਮ ਡਿਜ਼ਾਈਨਿੰਗ ਦੇ ਨਾਲ ਜੋ ਵੀ ਸੂਟ ਤਿਆਰ ਕਰਵਾਉਣਾ ਹੋਇਆ ਕਿਸੇ ਵੀ ਫੈਬਰਿਕ ਦੇ ਵਿੱਚ, ਜ਼ਰੂਰੀ ਨਹੀਂ ਤੁਸੀਂ ਕ੍ਰਸ਼ ਕਾਟਨ ਦਾ ਕਰਵਾਉਣਾ, ਬਟਰ ਕਾਟਨ ਦਾ ਕਰਵਾਓ, ਆਪਣਾ ਟਿਸਟਾ ਕਾਟਨ ਦਾ ਕਰਾਓ, ਕੈਮਰਿਕ ਦਾ ਕਰਵਾਓ, ਜਾਰਜੱਟ, ਕਰੇਪ, ਮਸਲੀਨ, ਹਨਾ, ਜਿਵੇਂ ਤੁਹਾਨੂੰ ਪਸੰਦ ਆਪਣਾ ਉਵੇਂ ਕਰਵਾ ਸਕਦੇ ਹੋ। ਹਾਂਜੀ, ਜਿਹੜਾ ਆਪਾਂ ਨੈਕਸਟ ਡਿਜ਼ਾਈਨ ਤੁਹਾਨੂੰ ਦਿਖਾਉਣੇ ਹੈਗੇ, ਇਹ ਵਾਲਾ ਆਪਣਾ ਜਿਹੜੀ ਫੈਬਰਿਕ ਹੈਗੀ ਲਿਲਨ ਕਾਟਨ ਦੀ ਹੈਗੀ। ਲਿਲਨ ਕਾਟਨ ਦਾ ਆਪਣਾ ਸੂਟ ਹੈਗਾ ਤੇ ਇਹੋ ਜਿਹੇ ਸੂਟ ਤੁਹਾਨੂੰ ਵਿਦ ਦੁਪੱਟਾ ਮਿਲ ਜਾਣਗੇ। ਜੇਕਰ ਤੁਸੀਂ ਵਿਦਆਊਟ ਦੁਪੱਟਾ ਵਾਲੇ ਲਿਲਨ ਕਾਟਨ ਦੇ ਸੂਟ ਲੈਣੇ ਨੇ ਤਾਂ ਆਪਣਾ ਉੱਦਾਂ ਲੈ ਸਕਦੇ ਹੋ। ਖਾਦੀ ਕਾਟਨ, ਲਿਲਨ ਕਾਟਨ ਸੇਮ ਫੈਬਰਿਕ ਹੈਗੀ, ਕੋਈ ਖਾਦੀ ਕਾਟਨ ਕਹਿ ਦਿੰਦਾ, ਕੋਈ ਇਹਨੂੰ ਲਿਲਨ ਕਾਟਨ ਦਾ ਨਾਮ ਦੇ ਦਿੰਦਾ। ਦੇਖੋ, ਇਹਦੇ ਆਪਾਂ ਇਦਾਂ ਪੈਚ ਲਗਾ ਕੇ, ਜਿਹਦੇ ਵਿੱਚ ਪਿੰਕ ਕਲਰ ਸੀਗਾ ਉਹੋ ਜਿਹਾ ਘੇਰੇ ਦੇ ਉੱਪਰ ਪੈਚ ਲਗਾ ਕੇ ਇਹਦਾ ਵਰਕ ਹੋਇਆ ਘੇਰੇ ਦੇ ਉੱਪਰ। ਇਹ ਘੇਰੇ ਦਾ ਵਰਕ ਆ ਗਿਆ, ਇੱਧਰ ਬਾਂਹ ਦਾ ਵਰਕ ਆ ਗਿਆ, ਆਹ ਵਾਲਾ ਬਾਂਹ ਤੇ ਆ ਗਿਆ। ਬਾਕੀ ਇਹਦੇ ਬਾਟਮ ਵਗੈਰਾ ਤੇ ਕੋਈ ਵਰਕ ਨਹੀਂ। ਨਾਲ ਦੇਖੋ ਆਪਾਂ ਨੂੰ ਇਹਦੇ ਮਸਲੀਨ ਦਾ ਦੁਪੱਟਾ ਮਿਲੂਗਾ ਏਦਾਂ ਪ੍ਰਿੰਟ ਵਾਲਾ। ਆਹ ਇਹਦੀ ਬਾਟਮ ਆ ਪਲੇਨ, ਬਾਟਮ ਪਲੇਨ ਹੈ ਏਦਾਂ, ਤੇ ਮਸਲੀਨ ਦਾ ਦੁਪੱਟਾ ਏਦਾਂ ਪ੍ਰਿੰਟ ਵਾਲਾ ਮਿਲੂਗਾ ਆਪਾਂ ਨੂੰ। ਤੁਸੀਂ ਏਦਾਂ ਦਾ ਸੂਟ ਤੁਸੀਂ ਏਦਾਂ ਵੀ ਬਾਏ ਕਰਨਾ ਹੋਊਗਾ ਬਿਨਾਂ ਵਰਕ ਤੋਂ, ਉਹ ਵੀ ਕਰ ਸਕਦੇ ਹੋ। ਕਾਫੀ ਸਾਰੇ ਆਪਣੇ ਕੋਲ ਇਹਦੇ ਵਿੱਚ ਪ੍ਰਿੰਟ ਕਲਰ ਵਗੈਰਾ ਹੈਗੇ ਨੇਗੇ, ਤੁਸੀਂ ਆਪਣਾ ਏਦਾਂ ਦੇ ਸੂਟ ਐਵੇਂ ਬਾਏ ਕਰ ਸਕਦੇ ਹੋਗੇ। ਤੇ ਨਾਲ ਇਹਦੇ ਦੇਖੋ ਮਸਲੀਨ ਦਾ ਦੁਪੱਟਾ ਹੈਗਾ ਤੇ ਲਿਲਨ ਕਾਟਨ ਦੀ ਫੈਬਰਿਕ ਦਾ ਆਪਣਾ ਸੂਟ ਹੈਗਾ। ਇਹ ਆਪਾਂ ਵਰਕ ਨਾਲ ਰੈਡੀ ਕਰਵਾਇਆ, ਤੁਸੀਂ ਵਿਦਆਊਟ ਵਰਕ ਵੀ ਬਾਏ ਕਰ ਸਕਦੇ ਹੋ। ਜੇਕਰ ਲਿਲਨ ਕਾਟਨ ਦਾ ਸੂਟ ਤੁਸੀਂ ਬਿਨਾਂ ਦੁਪੱਟੇ ਵਾਲਾ ਲੈਣਾ ਗਾ ਤੁਹਾਨੂੰ ਉਹ ਵੀ ਮਿਲ ਜੂਗਾ, ਤੁਸੀਂ ਆਪਣਾ ਉਹ ਵੀ ਲੈ ਸਕਦੇ ਹੋ। ਡਿਜ਼ਾਈਨ ਤੁਸੀਂ ਰੈਡੀ ਕਰਵਾਉਣਾ ਉਹ ਤੁਹਾਡਾ ਆਪਣੇ ਤੇ ਡਿਪੈਂਡ ਕਰਦਾ, ਤੁਸੀਂ ਡਿਜ਼ਾਈਨ ਰੈਡੀ ਵੀ ਕਰਵਾ ਸਕਦੇ ਹੋ, ਬਿਨਾਂ ਡਿਜ਼ਾਈਨ ਤੋਂ ਸੂਟ ਆਪਣਾ ਲੈਣਾ ਗਾ ਉਹਦਾ ਵੀ ਲੈ ਸਕਦੇ ਹੋ। ਹਾਂਜੀ, ਜਿਹੜਾ ਨੈਕਸਟ ਹੈਗਾ ਆਪਣਾ ਇਹ ਟੈਬੀ ਲਾਈਨਿੰਗ ਦਾ ਸੂਟ ਹੈਗਾ। ਇਹ ਟੈਬੀ ਲਾਈਨਿੰਗ ਦਾ ਸੂਟ ਹੈਗਾ ਆਪਣਾ, ਇਹਦੇ ਵੀ ਆਪਾਂ ਵਰਕ ਰੈਡੀ ਕਰਵਾਇਆ ਹੈਗਾ। ਇਹ ਇਹਦੀ ਬਾਟਮ ਆ ਪਲੇਨ ਕਲਰ ਦੀ, ਪਲੇਨ ਆ ਜਿਹੜੀ ਇਹਦੀ ਬਾਟਮ ਆਗੀ। ਇਹਦੀ ਬਾਟਮ ਦੀ ਮੂਰੀਆਂ ਤੇ ਇਦਾਂ ਵਰਕ ਹੋਇਆ ਹੈਗਾ। ਆਹ ਵਾਲਾ ਬਾਟਮ ਦੀ ਮੂਰੀ ਤੇ ਵਰਕ ਆ ਗਿਆ ਤੇ ਐਦਾਂ ਦੇਖੋ ਇਹਦੀ ਆਹ ਵਾਲਾ ਵਰਕ ਆ ਜਿਹੜਾ ਇਹ ਪੈਚ ਲਗਾ ਕੇ ਹੋਇਆ ਹੈਗਾ ਬਾਟਮ ਨਾਲ ਦਾ, ਇਹ ਇਹਦੀ ਬਾਂਹ ਦੇ ਉੱਪਰ ਵਰਕ ਆਊਗਾ। ਆਹ ਵਾਲਾ ਬਾਂਹ ਤੇ ਆ ਗਿਆ, ਇਹ ਬਾਂਹ ਤੇ ਆ ਗਿਆ ਤੇ ਆਹ ਇਹਦੀ ਮੂਹਰੀ ਤੇ ਆ ਗਿਆ। ਇਹਦੀ ਸਲਵਾਰ ਦੀ ਮੂਹਰੀ ਦੇ ਉੱਪਰ ਵਰਕ ਮਿਲੂਗਾ ਆਪਾਂ ਨੂੰ ਤੇ ਕਮੀਜ਼ ਦੀਆਂ ਬਾਹਾਂ ਉੱਪਰ ਮਿਲੂਗਾ। ਬਾਕੀ ਆਪਾਂ ਜਦੋਂ ਸਟਿਚ ਕਰਵਾਵਾਂਗੇ ਸੂਟ ਨੂੰ, ਬਾਟਮ ਨਾਲ ਦਾ ਕੁਛ ਨੈਕ ਤੇ ਕਰਵਾ ਕੇ ਹਨਾ, ਉਹਦਾ ਆਪਾਂ ਰੈਡੀ ਕਰਵਾ ਸਕਦੇ ਹਾਂਗੇ। ਨੈਕ ਤੇ ਡਿਜ਼ਾਈਨਿੰਗ, ਕੋਈ ਪੋਟਲੀ ਬਟਨ ਵਗੈਰਾ ਹਨਾ, ਜਿਵੇਂ ਤੁਹਾਨੂੰ ਪਸੰਦ ਹੋਵੇ ਤੁਸੀਂ ਉਵੇਂ ਕਰਵਾ ਸਕਦੇ ਹੋ। ਬਾਕੀ ਇਹਦੇ ਵਰਕ ਆ ਜਿਹੜਾ, ਤੁਸੀਂ ਇਹੀ ਸੇਮ ਵਰਕ ਤੁਸੀਂ ਘੇਰੇ ਤੇ ਵੀ ਕਰਵਾ ਸਕਦੇ ਹੋ। ਇਹ ਪੈਚ ਤੁਸੀਂ ਸੇਮ ਆਪਣਾ ਘੇਰੇ ਤੇ ਲਗਵਾ ਸਕਦੇ ਹੋਗੇ ਤੇ ਆਪਣਾ ਚਾਕਾਂ ਤੇ ਵੀ ਰੈਡੀ ਕਰਵਾ ਸਕਦੇ ਹੋ। ਚਾਕਾਂ ਤੇ ਲਗਵਾ ਕੇ ਪੈਚ, ਉਹ ਵੀ ਅੱਜ ਕੱਲ੍ਹ ਕਾਫੀ ਟ੍ਰੈਂਡ ਦੇ ਵਿੱਚ ਨੇਗੇ, ਚਾਕਾਂ ਦੇ ਪੈਚ ਲਗਾ ਕੇ ਵਰਕ ਕਰਨਾ ਹਨਾ। ਇਹ ਇਕੱਲੀ ਇਹਦੇ ਬਾਹਾਂ ਦੇ ਉੱਪਰ ਵਰਕ ਆ ਤੇ ਬਾਟਮ ਦੇ ਉੱਪਰ ਵਰਕ ਆ। ਇਹ ਟੈਬੀ ਲਾਈਨਿੰਗ ਦਾ ਆਪਣਾ ਸੂਟ ਆ। ਟੈਬੀ ਲਾਈਨਿੰਗ ਦੇ ਵਿੱਚ ਤੁਹਾਨੂੰ ਕਾਫੀ ਸਾਰੇ ਪ੍ਰਿੰਟ ਵਗੈਰਾ ਮਿਲ ਜਾਣਗੇ। ਤੁਸੀਂ ਕੋਈ ਵੀ ਪ੍ਰਿੰਟ ਆਪਣਾ ਸਿਲੈਕਟ ਕਰਕੇ ਲੈ ਸਕਦੇ ਹੋ, ਬਿਨਾਂ ਵਰਕ ਤੋਂ ਲੈਣਾ ਬਿਨਾਂ ਵਰਕ ਤੋਂ ਲੈ ਸਕਦੇ ਹੋ। ਜੇਕਰ ਐਦਾਂ ਆਪਣੇ ਕੋਈ ਡਿਜ਼ਾਈਨਿੰਗ ਰੈਡੀ ਕਰਵਾ ਕੇ ਲੈਣਾ ਤੁਸੀਂ ਉੱਦਾਂ ਰੈਡੀ ਕਰਵਾ ਸਕਦੇ ਹੋ।
ਹਾਂਜੀ, ਇਹ ਆਪਣਾ ਟੈਬੀ ਲਾਈਨਿੰਗ ਦਾ ਸੂਟ ਸੀਗਾ। ਜਿਹੜਾ ਨੈਕਸਟ ਹੈਗਾ ਆਪਣਾ, ਇਹ ਕ੍ਰਸ਼ ਕਾਟਨ ਦਾ ਹੈਗਾ। ਇਹ ਵਾਲਾ ਵੀ ਆਪਣਾ ਕ੍ਰਸ਼ ਕਾਟਨ ਦਾ ਸੂਟ ਹੈਗਾ। ਇਹਦੀ ਆਹ ਪ੍ਰਿੰਟ ਵਾਲੀ ਸ਼ਰਟ ਹੈਗੀ। ਇਹਦੀ ਸ਼ਰਟ ਤੇ ਕੋਈ ਵਰਕ ਨਹੀਂ ਹੈਗਾ। ਸ਼ਰਟ ਆਪਾਂ ਇੱਦਾਂ ਪਲੇਨ ਹੀ ਰੱਖੀ ਹੈਗੀ। ਸ਼ਰਟ ਤੇ ਕੋਈ ਵਰਕ ਨਹੀਂ ਹੈਗਾ ਤੇ ਇਹਦੀ ਬਾਟਮ ਦੇ ਉੱਪਰ ਆਪਾਂ ਨੂੰ ਦੇਖੋ ਬਹੁਤ ਸੋਹਣਾ ਤਿਆਰ ਕਰਵਾਈ ਹੈ ਆਪਣੀ ਚੀਜ਼। ਸ਼ਰਟ ਦੇ ਵਿੱਚ ਫਲਾਰ ਕੱਟ ਕੇ ਆਪਾਂ ਪੈਚ ਲਗਾਇਆ। ਬਲੈਕ ਕਲਰ ਦੀ ਬਾਟਮ ਆਗੀ। ਬਾਟਮ ਤੇ ਆਪਾਂ ਨੇ ਆਹ ਵਾਲਾ ਪੈਚ ਕੱਟ ਕੇ ਸ਼ਰਟ ਨਾਲ ਦਾ ਪੈਚ ਲਗਾਇਆ ਗਾ। ਕਿੰਨੀ ਸੋਹਣੀ ਚੀਜ਼ ਤਿਆਰ ਹੋਈ ਹੈ। ਆਪਾਂ ਇਹਦੀ ਸ਼ਰਟ ਤੇ ਕਿਸੇ ਵੀ ਤਰ੍ਹਾਂ ਦਾ ਕੋਈ ਵਰਕ ਨਹੀਂ ਕਰਵਾਇਆ, ਸਿਰਫ ਇਹੀ ਡਿਜ਼ਾਈਨ ਇਹਦਾ ਰੈਡੀ ਹੋਇਆ। ਕਾਫੀ ਸੋਹਣਾ ਸੂਟ ਆਪਣਾ ਫਿਨਿਸ਼ਿੰਗ ਦੇ ਨਾਲ ਦੇਖੋ, ਕਾਫੀ ਸੋਹਣੀ ਵਧੀਆ ਲੱਗਦੀ ਹੈ ਲੁੱਕ ਇਹਦੀ। ਜੇਕਰ ਆਪਾਂ ਐਦਾਂ ਹੀ ਇਹਨੂੰ ਸਟਿਚ ਕਰਵਾ ਲੈਂਦੇ ਨੇ, ਇੰਨੀ ਵਧੀਆ ਲੁੱਕ ਨਹੀਂ ਸੀ ਦੇਣਾ, ਬਟ ਇਹਦੇ ਨਾਲ ਇਹ ਕਾਫੀ ਸੋਹਣਾ ਸੂਟ ਲੱਗ ਰਿਹਾ ਹੈ। ਬਹੁਤ ਸੋਹਣਾ ਸੂਟ ਆਪਣਾ ਤਿਆਰ ਹੋਇਆ ਹੈਗਾ। ਇਹ ਬਾਟਮ ਤੇ ਵਰਕ ਦੇ ਨਾਲ ਪੈਚ ਲਗਾ ਕੇ ਤੁਸੀਂ ਕੋਈ ਹੋਰ ਆਪਣਾ ਬੇਲ ਵਗੈਰਾ ਐਡ ਕਰਵਾਉਣੀ ਹੋਈ, ਐਦਾਂ ਦੇ ਫਲਾਰ ਬਣਾਉਣੇ ਹੋਏ ਹਨਾ, ਸਾਰੇ ਵਰਕ ਜਿਹੜਾ ਆਪਣਾ ਥ੍ਰੈਡ ਨੇਗੇ ਇਹ ਸੂਟ ਦੇ ਕਲਰ ਵਾਲੇ ਚੱਕੇ ਜਾਣਗੇ, ਉਦੋਂ ਤੁਸੀਂ ਰੈਡੀ ਕਰਵਾ ਕੇ ਲੈ ਸਕਦੇ ਹੋ। ਇਹ ਆਪਣਾ ਕ੍ਰਸ਼ ਕਾਟਨ 'ਚ ਸੀਗਾ। ਜਿਹੜਾ ਨੈਕਸਟ ਹੈ, ਇਹ ਵੀ ਆਪਣਾ ਟੈਬੀ ਲਾਈਨਿੰਗ ਦਾ ਸੂਟ ਹੈਗਾ। ਟੈਬੀ ਲਾਈਨਿੰਗ ਦਾ ਸੂਟ ਹੈ, ਇਹਦੀ ਬਾਟਮ ਤੇ ਕੋਈ ਵਰਕ ਨਹੀਂ ਹੈਗਾ। ਇਹਦੇ ਆਪਾਂ ਔਰਗੈਂਜ਼ਾ ਦਾ ਪੈਚ ਲਗਾ ਕੇ ਸ਼ਰਟ ਤੇ ਵਰਕ ਕਰਵਾਇਆ। ਇਹਦੀ ਸ਼ਰਟ ਤੇ ਆਪਣਾ ਔਰਗੈਂਜ਼ਾ ਦਾ ਪੈਚ ਲੱਗਿਆ ਹੋਇਆ। ਘੇਰੇ ਦੇ ਉੱਪਰ ਵਰਕ ਆ, ਇਧਰ ਬਾਹਾਂ ਤੇ ਵਰਕ ਆ, ਔਰਗੈਂਜ਼ਾ ਦਾ ਪੈਚ ਲੱਗਿਆ ਹੋਇਆ ਆਪਣੇ ਸ਼ਰਟ ਦੇ। ਤੁਸੀਂ ਆਪਣਾ ਇਦਾਂ ਔਰਗੈਂਜ਼ਾ ਦਾ ਪੈਚ ਲਗਾ ਕੇ ਵੀ ਵਰਕ ਨਾਲ ਰੈਡੀ ਕਰਵਾ ਸਕਦੇ ਹੋਗੇ। ਇਹ ਆਪਣਾ ਟੈਬੀ ਲਾਈਨਿੰਗ ਚ ਆ, ਸੇਮ ਪ੍ਰਿੰਟ ਲੈਣਾ, ਸੇਮ ਪ੍ਰਿੰਟ ਵੀ ਤੁਹਾਨੂੰ ਮਿਲ ਜੂਗਾ। ਇਹਦੇ ਵਿੱਚ ਆਪਣੀ ਟੈਬੀ ਲਾਈਨਿੰਗ ਚ ਹੋਰ ਵੀ ਕਾਫੀ ਪ੍ਰਿੰਟ ਮਿਲ ਜਾਣਗੇ। ਜਿਹੜੇ ਸੂਟ ਮੈਂ ਤੁਹਾਨੂੰ ਦਿਖਾਉਣੀ ਹੁੰਦੀ ਹੈ ਨਾ, ਇਹਦੇ ਫੈਬਰਿਕ ਦੇ ਵਿੱਚ ਤੁਸੀਂ ਕਿਸੇ ਵੀ ਤਰ੍ਹਾਂ ਦਾ ਆਪਣਾ ਕੋਈ ਵੀ ਸੂਟ ਸਿਲੈਕਟ ਕਰ ਸਕਦੇ ਹੋ। ਸਾਨੂੰ ਤੁਸੀਂ ਦੱਸ ਸਕਦੇ ਹੋ, ਸਾਨੂੰ ਫੋਟੋ ਵਗੈਰਾ ਸੈਂਡ ਕਰ ਦਿਓ, ਅਸੀਂ ਤੁਹਾਨੂੰ ਫੋਟੋ ਸੈਂਡ ਕਰਕੇ ਤੁਸੀਂ ਆਪਣਾ ਜਿਹੜਾ ਸਿਲੈਕਟ ਕਰਨਾ ਹੋਇਆ ਕੋਈ ਵੀ ਪ੍ਰਿੰਟ ਆਪਣਾ ਉੱਥੇ ਕਰ ਸਕਦੇ ਹੋ। ਨਾਲ ਇਹਦੇ ਆਪਣਾ ਕੋਈ ਦੁਪੱਟਾ ਜਿਹੜਾ ਤੁਸੀਂ ਟਾਈ ਡਾਈ ਵੀ ਕਰਵਾ ਸਕਦੇ ਹੋ, ਇੱਕ ਕਲਰ ਦਾ ਵੀ ਕਰਵਾ ਸਕਦੇ ਹੋ, ਉਹ ਜਿਵੇਂ ਤੁਹਾਨੂੰ ਪਸੰਦ ਤੁਸੀਂ ਉਵੇਂ ਕਰਵਾ ਸਕਦੇ ਹੋ। ਹਾਂਜੀ, ਇਹ ਆਪਣਾ ਔਰਗੈਂਜਾ ਦਾ ਪੈਚ ਲਾ ਕੇ ਵਰਕ ਹੋਇਆ ਸੀਗਾ। ਤੁਸੀਂ ਆਪਣਾ ਕੋਈ ਵਰਕ ਥ੍ਰੈਡ ਦੇ ਨਾਲ ਉੱਪਰ ਇਹਨੂੰ ਸ਼ਰਟ ਤੇ ਕਰਵਾਉਣਾ ਗਾ, ਬਾਟਮ ਤੇ ਕਰਵਾਉਣਾ, ਜਿਵੇਂ ਤੁਹਾਨੂੰ ਪਸੰਦ ਆ ਆਪਣਾ ਉਸੇ ਅਕੋਰਡਿੰਗ ਆਪਣਾ ਰੈਡੀ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਦੇਖੋ ਜਿਹੜਾ ਆਪਣਾ ਇਹ ਵਾਲਾ ਸੂਟ ਹੈਗਾ, ਇਹ ਵੀ ਆਪਣਾ ਪ੍ਰਿੰਟ ਸੂਟ ਹੈਗਾ। ਪ੍ਰਿੰਟ ਦੇ ਉੱਪਰ ਆਪਾਂ ਨੇ ਵਰਕ ਕਰਵਾਇਆ ਹੈਗਾ। ਟਿਸਟਾ ਕਾਟਨ ਦੀ ਫੈਬਰਿਕ ਦਾ ਆਪਣਾ ਸੂਟ ਹੈਗਾ, ਵਿਦਆਊਟ ਲਾਈਨਿੰਗ। ਇਹਨੂੰ ਆਪਾਂ ਸਟਿਚ ਕਰਵਾ ਸਕਦੇ ਹਾਂ। ਬਾਕੀ ਲਾਈਨਿੰਗ ਲਗਵਾਉਣੀ ਨਾ ਲਗਵਾਉਣੀ ਉਹ ਅਗਲੇ ਦੀ ਆਪਣੀ ਚੋਇਸ ਤੇ ਡਿਪੈਂਡ ਕਰਦਾ। ਦੇਖੋ ਇਹ ਟਿਸਟਾ ਕਾਟਨ ਦਾ ਸੂਟ ਹੈ, ਪ੍ਰਿੰਟ ਵਾਲੀ ਸ਼ਰਟ ਹੈਗੀ ਤੇ ਨਾਲ ਆਪਾਂ ਇਹਦੇ ਪਲੇਨ ਬਾਟਮ ਰੱਖੀ ਆ। ਦੇਖੋ ਆਪਾਂ ਇਦਾਂ ਘੇਰੇ ਦੇ ਉੱਪਰ ਇਦਾਂ ਵਰਕ ਕਰਵਾਇਆ ਹੈਗਾ, ਸਲਵਾਰ ਨਾਲ ਦਾ ਪੈਚ ਲਗਾ ਕੇ ਆਪਾਂ ਘੇਰੇ ਦੇ ਉੱਪਰ ਫਿਰ ਦੇਖੋ ਇਹ ਵਰਕ ਹੋਇਆ ਹੈਗਾ। ਇੱਧਰ ਸਲਵਾਰ ਤੇ ਵਰਕ ਆ ਗਿਆ, ਇਹ ਪਲੇਨ ਸਲਵਾਰ ਤੇ ਆਹ ਵਾਲਾ ਬਹੁਤ ਸੋਹਣਾ ਦੇਖੋ ਖੂਬਸੂਰਤ ਜਿਹਾ ਵਰਕ ਹੋਇਆ ਹੈਗਾ। ਤੇ ਐਦਾਂ ਦੇਖੋ ਪੈਚ ਲੱਗ ਕੇ ਸਲਵਾਰ ਨਾਲ ਦੇ ਕੱਪੜੇ ਦਾ ਫਿਰ ਆਪਣਾ ਘੇਰੇ ਤੇ ਹੋਇਆ ਹੈ ਵਰਕ। ਦੇਖੋ ਇਦਾਂ ਬਹੁਤ ਸੋਹਣਾ ਆਪਣਾ ਵਰਕ ਹੈ ਜਿਹੜਾ ਘੇਰੇ ਤੇ ਹੈਗਾ। ਤੇ ਬਾਕੀ ਇਹਦੇ ਗਲੇ ਵਗੈਰਾ ਤੇ ਕੋਈ ਵਰਕ ਨਹੀਂ ਹੈਗਾ। ਫਿਰ ਇਹਦੇ ਬਾਹਾਂ ਤੇ ਸੇਮ ਐਦਾਂ ਹੀ ਪੈਚ ਲੱਗ ਕੇ ਆਪਣੀ ਬਾਹਾਂ ਤੇ ਵਰਕ ਹੋਇਆ ਹੈਗਾ। ਬਾਹਾਂ ਦਾ ਵਰਕ ਆ ਗਿਆ ਪੈਚ ਲੱਗ ਕੇ, ਐਦਾਂ ਬਾਟਮ ਦਾ ਆ ਗਿਆ।
ਤੇ ਘੇਰੇ ਦੇ ਉੱਪਰ ਆ ਗਿਆ। ਤੁਸੀਂ ਇਹੀ ਵਰਕ ਆ ਜਿਹੜਾ ਆਪਣਾ ਸੇਮ ਹਨਾ, ਤੁਸੀਂ ਇਹ ਪਲੇਨ ਸੂਟ ਤੇ ਵੀ ਕਰਵਾ ਸਕਦੇ ਹੋ। ਇਦਾਂ ਕੰਟਰਾਸਟ ਦੇ ਵਿੱਚ ਸਲਵਾਰ ਨਾਲ ਦੇ ਕੱਪੜੇ ਦਾ ਪੈਚ ਲਗਾ ਕੇ ਸ਼ਰਟ ਤੇ ਇਦਾਂ ਵੀ ਰੈਡੀ ਕਰਵਾ ਸਕਦੇ ਹੋ, ਵੀ ਬਹੁਤ ਸੋਹਣੀ ਚੀਜ਼ ਤਿਆਰ ਹੋਊਗੀ। ਜੇ ਤੁਸੀਂ ਆਪਣਾ ਸੇਮ ਐਦਾਂ ਰੈਡੀ ਕਰਵਾਉਣਾ ਪ੍ਰਿੰਟ ਦੇ ਉੱਪਰ, ਐਦਾਂ ਵੀ ਕਰਵਾ ਸਕਦੇ ਹੋ। ਨਾਲ ਇਹਦੇ ਪਿਓਰ ਸ਼ਿਫੋਨ ਦਾ ਦੁਪੱਟਾ ਦੇਖੋ, ਇਦਾਂ ਸਾਰਾ ਟਾਈ ਡਾਈ ਹੋਇਆ ਹੈਗਾ। ਪਿਓਰ ਸ਼ਿਫੋਨ ਦਾ ਦੁਪੱਟਾ ਹੈਗਾ, ਬਹੁਤ ਸੋਹਣਾ। ਇਦਾਂ ਤੁਸੀਂ ਮਸਲੀਨ ਦਾ ਲਗਵਾਉਣਾ ਹੈ, ਸੁਪਰਨੈਟ ਦਾ, ਜੋ ਵੀ ਤੁਹਾਡੀ ਚੋਇਸ ਹੈ, ਤੁਸੀਂ ਆਪਣੇ ਅਕੋਰਡਿੰਗ ਹਨਾ ਉਦਾਂ ਲਗਵਾ ਸਕਦੇ ਹੋਗੇ। ਇਹ ਟਿਸਟਾ ਕਾਟਨ ਦਾ ਸੂਟ ਸੀ, ਤੁਸੀਂ ਆਪਣਾ ਹੋਰ ਫੈਬਰਿਕ ਯੂਜ਼ ਕਰਕੇ ਸੇਮ ਵਰਕ ਦੇ ਨਾਲ ਤਿਆਰ ਕਰਵਾ ਸਕਦੇ ਹੋਗੇ। ਤੇ ਜਿਹੜਾ ਆਪਣਾ ਨੈਕਸਟ ਸੂਟ ਹੈਗਾ, ਇਹ ਵਾਲਾ ਵੀ ਆਪਣਾ ਜਿਹੜੀ ਫੈਬਰਿਕ ਹੈਗੀ ਇਹਦੀ ਆਪਣੀ ਕਾਟਨ ਦੀ ਹੋਏਗੀ, ਕਾਟਨ ਫੈਬਰਿਕ ਦੀ ਤਿਆਰ ਹੋਇਆ ਹੋਇਆ ਆਪਣਾ ਸੂਟ ਆ ਜਿਹੜਾ ਸਾਰਾ। ਇਹ ਦੇਖੋ, ਟਿਸਟਾ ਕਾਟਨ ਦੀ ਹੋਈ ਇਹਦੀ ਸ਼ਰਟ ਹੈਗੀ, ਇਹਦਾ ਪ੍ਰਿੰਟ ਵਾਲੀ ਕਾਟਨ ਦੀ ਹੋਈ ਸ਼ਰਟ ਹੈਗੀ। ਤੇ ਇਹਦੇ ਦੇਖੋ ਪੈਚ, ਜਿਹੜਾ ਔਰਗੈਂਜ਼ਾ ਦਾ ਪੈਚ ਲੱਗਿਆ ਹੋਇਆ ਇਹਦੇ, ਉਹ ਆਪਣੇ ਪਹਿਲਾਂ ਵਾਲੇ ਸੂਟ ਤੇ ਦੇਖੋ ਲੱਗਿਆ ਹੋਇਆ ਸੀਗਾ ਸਲਵਾਰ ਨਾਲ ਦਾ, ਇਹ ਤੇ ਆਪਣੇ ਔਰਗੈਂਜ਼ਾ ਦਾ ਪੈਚ ਲਗਾਇਆ ਹੈਗਾ। ਔਰਗੈਂਜ਼ਾ ਦਾ ਪੈਚ ਲਾ ਕੇ ਇਦਾਂ ਸ਼ਰਟ ਦੇ ਉੱਪਰ, ਘੇਰੇ ਦੇ ਉੱਪਰ ਇਹਦਾ ਵਰਕ ਕੀਤਾ ਹੋਇਆ। ਦੇਖੋ, ਬਹੁਤ ਸੋਹਣਾ ਵਰਕ ਹੈਗਾ। ਐਵੇਂ ਦੇਖੋ, ਨੇੜੇ ਕੈਮਰਾ ਕਰਕੇ ਤੁਹਾਨੂੰ ਦਿਖਾ ਦਿੰਦੇ ਹੈਗੇ। ਬਹੁਤ ਸੋਹਣੇ ਫਲਾਰ ਜਿਹੇ ਦੇਖੋ ਇਹਦਾ ਬਣੇ ਹੋਏ ਨੇ ਪੈਚ ਲਾ ਕੇ ਔਰਗੈਂਜ਼ਾ ਦਾ। ਤੇ ਫਿਰ ਇਹਦੇ ਗਲੇ ਵਗੈਰਾ ਤੇ ਤਾਂ ਆਪਾਂ ਕੋਈ ਵਰਕ ਨਹੀਂ ਕਰਵਾਇਆ। ਤੇ ਇਹਦੇ ਬਾਹਾਂ ਤੇ ਇਹਦਾ ਪੈਚ ਲੱਗਿਆ ਹੋਇਆ, ਦੇਖੋ ਇਹ ਵਾਲਾ ਪੈਚ ਹੈ ਜਿਹੜਾ ਬਾਂਹ ਦੇ ਉੱਪਰ ਆ ਗਿਆ। ਸੇਮ ਦੇਖੋ ਵਰਕ ਆ ਜਿਹੜਾ ਆਪਣਾ ਬਾਟਮ ਦੇ ਉੱਪਰ ਆ ਗਿਆ। ਬਹੁਤ ਖੂਬਸੂਰਤ ਜਿਹੇ ਵਰਕ ਨਾਲ ਆਪਣੇ ਸੂਟ ਤਿਆਰ ਹੋਏ ਨੇ। ਦੇਖੋ, ਬਾਟਮ ਵਾਲਾ ਵਰਕ ਆ ਗਿਆ ਔਰਗੈਂਜ਼ਾ ਦਾ ਪੈਚ ਲਾ ਕੇ। ਤੁਸੀਂ ਇਹ ਵੀ ਆਪਣਾ ਪੈਚ ਨਾਲ ਰੈਡੀ ਕਰਵਾ ਸਕਦੇ ਹੋਗੇ ਜੇ ਤੁਸੀਂ ਸੇਮ ਸਲਵਾਰ ਨਾਲ ਦਾ ਕੱਪੜੇ ਦਾ ਪੈਚ ਲਗਾਉਣਾਗਾ। ਵੈਸੇ ਇਹ ਆਪਣੇ ਔਰਗੈਂਜ਼ਾ ਦਾ ਪੈਚ ਲਾ ਕੇ ਕਰਵਾਇਆ ਵਰਕ। ਤੇ ਇਹਦੇ ਨਾਲ ਵੀ ਆਪਣਾ ਪਿਓਰ ਸ਼ਿਫੋਨ ਦਾ ਦੁਪੱਟਾ ਹੈਗਾ, ਪਿਓਰ ਸ਼ਿਫੋਨ ਦਾ ਦੁਪੱਟਾ ਹੈਗਾ। ਦੇਖੋ, ਇਦਾਂ ਲੜਾਂ ਤੋਂ ਟਾਈ ਡਾਈ ਹੋਇਆ ਹੋਇਆਗਾ। ਤੁਸੀਂ ਆਪਣਾ ਕੋਈ ਹੋਰ ਦੁਪੱਟਾ ਰੈਡੀ ਕਰਵਾਉਣਾਗਾ ਹਨਾ, ਕੰਟਰਾਸਟ ਦੇ ਵਿੱਚ ਕਰਾਉਣਾ ਸੂਟ, ਜਾਂ ਕਿਵੇਂ ਵੀ ਤੁਸੀਂ ਆਪਣਾ ਪਲੇਨ ਦੇ ਵਿੱਚ ਕਰਾਉਣਾ, ਸਾਰਾ ਆਲ ਓਵਰ ਕਰਾਉਣਾ, ਜਿਵੇਂ ਤੁਹਾਡੀ ਚੋਇਸ ਹੋਈ, ਫੈਬਰਿਕ ਕੋਈ ਆਪਣੀ ਹੋਰ ਯੂਜ਼ ਕਰਨੀ ਆ, ਉਸ ਅਕੋਰਡਿੰਗ ਆਪਣਾ ਸਾਰਾ ਸੇਮ ਸੂਟ ਸੇਮ ਡਿਜ਼ਾਈਨ ਦੇ ਨਾਲ ਤਿਆਰ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਇਹ ਸਨ ਆਪਣੇ ਅੱਜ ਵਾਲੇ ਸੂਟ, ਆਪਾਂ ਤੁਹਾਨੂੰ ਦਿਖਾ ਚੁੱਕੇ ਆਂਗੇ। ਸਾਰੀ ਫੈਬਰਿਕ ਦੀ ਡਿਟੇਲ, ਸਾਰੇ ਆਪਾਂ ਵਰਕ ਦੀ ਹਨਾ ਡਿਟੇਲ ਤੁਹਾਨੂੰ ਵੀਡੀਓ ਵਿੱਚ ਦੱਸ ਚੁੱਕੇ ਆਂਗੇ। ਜਿਵੇਂ ਤੁਹਾਨੂੰ ਪਸੰਦ ਹੋਇਆ ਆਪਣਾ ਵਰਕ ਦਾ, ਆਪਣੀ ਵਰਕ ਦੀ ਸਾਰੀ ਸਿਲੈਕਸ਼ਨ ਕਰਕੇ, ਆਪਣੀ ਫੈਬਰਿਕ ਦੀ ਸਿਲੈਕਸ਼ਨ ਕਰਕੇ ਨਾ, ਜਿਵੇਂ ਤੁਹਾਨੂੰ ਪਸੰਦ ਆਪਣਾ ਉਵੇਂ ਤਿਆਰ ਕਰਵਾ ਕੇ ਲੈ ਸਕਦੇ ਹੋ। ਵਰਕ ਦੇ ਵਿੱਚ ਕੁਝ ਐਡ ਕਰਵਾਉਣਾ, ਸਕਿਪ ਕਰਵਾਉਣਾ, ਜਿਵੇਂ ਤੁਹਾਨੂੰ ਪਸੰਦ ਆ ਨਾ, boutique ਸੂਟ ਆਪਣੇ ਪਸੰਦ ਦੇ ਅਨੁਸਾਰ ਤਿਆਰ ਕਰਵਾ ਕੇ ਲੈ ਸਕਦੇ ਹੋ। ਫੈਬਰਿਕ ਦੀ ਸਿਲੈਕਸ਼ਨ, ਵਰਕ ਦੀ ਸਿਲੈਕਸ਼ਨ, ਦੁਪੱਟੇ ਦੀ ਸਿਲੈਕਸ਼ਨ ਸਾਰੀ ਜਿਹੜੀ ਤੁਹਾਡੀ ਆਪਣੀ ਹੋਊਗੀ। ਹਾਂਜੀ, ਜੇ ਜਿਵੇਂ ਤੁਸੀਂ ਆਪਣਾ ਆਰਡਰ ਕਰਨਾ ਹੋਇਆ ਤਾਂ ਸਕਰੀਨ ਦੇ ਉੱਪਰ ਸਾਡਾ WhatsApp number ਆਉਂਦਾ 6239168900। ਹਾਂਜੀ, ਸਾਡੀ ਅੱਜ ਦੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਆਪਾਂ ਹੋਰ ਨਵੇਂ ਸੂਟਾਂ ਨਾਲ, ਨਵੀਂ ਕਲੈਕਸ਼ਨ ਨਾਲ, ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ।